ਅੱਜ ਗੱਲ ਕਰਦੇ ਹਾਂ ਜੀ ਸੇਖੋਂ ਜੱਟਾਂ ਦੇ ਬਾਰੇ। ਸੇਖੋਂ ਗੋਤ ਦਾ ਮੋਢੀ ਸ਼ੇਸ਼ ਰਾਮ ਪਵਾਰ ਸੀ, ਜਿਸ ਨੂੰ ਸੇਖੂ ਜਾਂ ਸੇਖੋਂ ਵੀ ਕਿਹਾ ਜਾਂਦਾ ਆ। ਸੇਖੋਂ ਜੱਟਾਂ ਦਾ ਮੁੱਢ ਲੁਧਿਆਣੇ ਜ਼ਿਲ੍ਹੇ ਨੂੰ ਮੰਨਿਆ ਜਾਂਦਾ ਆ। ਸੰਤ ਸਿੰਘ ਸੇਖੋਂ, ਜਿਸ ਨੂੰ ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ, ਨੂੰ ਆਪਣੇ ਗੋਤ ਸੇਖੋਂ ਉੱਤੇ ਬੜਾ ਮਾਣ ਸੀ। ਸਾਰੇ ਸੇਖੋਂ ਜੱਟ ਧਾਰਾ ਨਗਰੀ ਦੇ ਰਾਜੇ ਭੋਜ ਤੇ ਜਰਗ ਦੇ ਰਾਜੇ ਜਗਦੇਊ ਨੂੰ ਆਪਣਾ ਵਡੇਰਾ ਮੰਨਦੇ ਹਨ। 1140 ਈਸਵੀ ਵਿੱਚ ਛਪਾਰ ਵੀ ਕਹਿੰਦੇ ਸੇਖੋਆਂ ਨੇ ਹੀ ਵਸਾਇਆ ਸੀ। ਇੱਥੇ ਹੀ ਸੇਖੋਆਂ ਦਾ ਇੱਕ ਮਹਾਨ ਮੇਲਾ, ਜਿਸ ਨੂੰ ਝਲੱਖਣ ਦਾ ਮੇਲਾ ਕਹਿੰਦੇ ਹਨ, ਭਾਦੋਂ ਦੀ ਚੌਦਸ ਨੂੰ ਲੱਗਦਾ ਹੈ। ਸੰਦਲਬਾਰ ਦੇ ਵਿੱਚ ਵੀ ਸੇਖੋਆਂ ਦੇ ਕਾਫੀ ਪਿੰਡ ਨੇ। ਮਾਲਵੇ ਦੇ ਵਿੱਚ ਕਹਿੰਦੇ ਜ਼ਿਆਦਾਤਰ ਸੇਖੋਂ ਜੱਟ ਮਿਲਦੇ ਨੇ। ਸੰਗਰੂਰ ਸ਼ਹਿਰ ਵੀ ਸੇਖੋਂ ਜੱਟਾਂ ਨੇ ਹੀ ਆਬਾਦ ਕੀਤਾ ਸੀ। ਕਹਿੰਦੇ ਇਹਨਾਂ ਦਾ ਵਡੇਰਾ ਸੀ ਬਾਬਾ ਮੋਹਨ ਸਿੱਧ। ਕਹਿੰਦੇ ਬਾਬਾ ਮੋਹਨ ਸਿੱਧ ਲੜਦਾ ਲੜਦਾ, ਧਾੜਵੀਆਂ ਦੇ ਨਾਲ ਲੜਦਾ ਲੜਦਾ ਸੰਗਰੂਰ ਸ਼ਹਿਰ ਵਿੱਚ ਆ ਗਿਆ ਤੇ ਸੰਗਰੂਰ ਦੇ ਵਿੱਚ ਆ ਕੇ ਜਿੱਥੇ ਬਾਬਾ ਮੋਹਨ ਸਿੱਧ ਦੀ ਸ਼ਹੀਦ ਹੋਏ, ਉੱਥੇ ਉਹਨਾਂ ਦੀ ਮੱਠ ਬਣਾ ਦਿੱਤੀ ਗਈ, ਜਿੱਥੇ ਅੱਜ ਖੁਸ਼ੀ ਤੇ ਦੀਵਾਲੀ ਦੇ ਮੌਕੇ ਦੇ ਉੱਤੇ ਸੇਖੋਂ ਜੱਟ ਇਕੱਠੇ ਹੋ ਕੇ ਬਾਬੇ ਸਿੱਧ ਦੀ ਪੂਜਾ ਕਰਦੇ ਨੇ।